ये सदगुरु बाबा महादास जी की गति है बाबा महादास जी का जन्म 1616 सौ सोलह ईस्वी बीच होया सी तब से बाबा महादास जी इसी इस बल बाबा स्थान में तप किए हैं और यहाँ से बड़ी दूर दूर की संगत जुड़ी हुई है बाबा जो भी लोग अपने मनोकामनाएं लेके आते हैं वो यहाँ पूरी होती हैं यहाँ बौली साहब है साल भर यहाँ लंगर चलते हैं महीने बारह महीने और जो भी संगत आती है आज बाबा जुड़े हुए हैं तो सब कृपा बरसती है सभी खुशहाल मनोकामनाएं पूरी होके ही आके आए कहते हैं कि महाराज मेरी अरदास कबूल तो बाबा कर ले हैं और मेरा मनोकामनाएं पूरा हो गया इस तरह इस फतेहगढ़ चूड़िया नज़दीक जो भी दस पंद्रह पिंड हैं ये बाबा का मेला बड़ी धूमधाम के साथ बैसाखी का मनाया जाता है ਔਰ ਜੋ ਵੀ ਸ਼ਰਧਾਲੂ ਆਤੇ ਹਨ ਉਹਨਾਂ ਦੀ ਮਨੋ ਕਾਮਨਾਇ ਪੂਰੀ ਹੁੰਦੀ ਹੈ ਉਹਨਾਂ 'ਤੇ ਕਿਰਪਾ ਵਰਸਦੀ ਹੈ ਇਹ ਪਬਾਈ ਦਾ ਬਾਬਾ ਮਾਨ ਦਾਸ ਜੀ ਦੀ ਇਹ ਗੱਦੀ ਹੈ ਜੀ ਤੇ ਬੜਾ ਧੂਮ ਧਾਮ ਨਾਲ ਆਜਦਾ ਨਹੀਂ ਸਾਡੇ ਬਜ਼ੁਰਗਾਂ ਤੋਂ ਉਹਨਾਂ ਤੋਂ ਮਤਲਬ ਉੱਪਰ ਦੀਆਂ ਪੀੜੀਆਂ ਇੱਥੇ ਬੜੀ ਧੂਮ ਧਾਮ ਨਾਲ ਮਨਾਉਂਦੀਆਂ ਆ ਰਹੀਆਂ ਤੇ ਬਾਬਾਈ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮਰਦ ਪੂਰੀ ਹੁੰਦੀ ਆ ਤੇ ਬੜਾ ਧੂਮ ਧਾਮ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਵਾ ਤੇ ਅੱਜ ਉਹੋ ਹੀ ਮੇਲਾ ਅਸੀਂ ਬੜੀ ਧੂਮ ਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ ਧਾਮ ਨਾਲ ਮੇਲਾ ਮਲਾ ਰਹੇ ਆ ਅਸੀਂ ਹਾਂਜੀ ਇਹ ਗਾਵੀ ਪਾਪਾ ਜੀ ਕਿਰਪਾ ਕਰਨ ਬਾਬਾ ਮਾਦਾ ਜੀ ਹਾਂਜੀ ਤੇ ਗੇਂਜੀ ਹੀ ਜਿਹੜਾ ਮੇਲਾ ਧੂਮ ਧਾਮ ਨਾਲ ਬਣਾਇਆ ਜਾਇਆ ਕਰੇਗਾ ਸੰਤਾਂ ਚ ਬਹੁਤ ਉਤਸ਼ਾਹ ਜੀ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਸੰਤਾਂ ਚ ਉਤਸ਼ਾਹ ਆ ਤੇ ਸੰਤਾਂ ਦੇ ਹਮਮ ਆਗੇ ਮੇਰੇ ਖਾਤੇ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਪਾਪਾ ਜੀ ਦੇ ਦਰਸ਼ਨ ਐਸ ਵੇਲੇ ਤਾਂ ਅਕਰ ਕਰ ਚੁੱਕਾ ਵਾ ਜਿਹਾਲੇ ਵੀ ਲੈਂਡਿੰਗ ਹੀ ਬਾਬਾ ਜੀ ਦੇ ਮਤਲਬ ਟੁੱਟ ਰਹੀ ਹੈ। ਹਾਂਜੀ ਅਮੀਰ ਆ ਵੀ ਕਾफी ਇਹਦੀ ਗੰਦਗੀ ਜ਼ਿਆਦਾ ਜਾਊਗੀ। ਬੋਲ ਬਾਬਾ ਮਹਾਦਾਸ ਦੀ ਜੈ। ਅੱਜ ਬਲਬਾਵਾ ਫਤੇਗਰ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ। ਇਹ ਬਾਬਾ ਮਹਾਦਾਸ ਜੀ ਦੀ ਗੱਦੀ ਹੈ। ਫਤੇਗਰ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਹੈ ਇੱਥੇ ਬਿਨ ਨਪੇਦ ਭਾਵ ਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅੱਜ ਕੋਈ 30 35000 ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤੇਗਰ ਚੂੜੀਆਂ ਦੇ ਹੋਰ ਵੀ ਨੌਜਵਾਨ ਸਭਾ ਜਿਹੜੀਆਂ ਵਾ ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਨ੍ਹਾਂ ਸਾਰਿਆਂ ਦਾ ਬਹੁਤ ਆਤੀ ਧੰਨਵਾਦੀਆਂ ਜਿਹੜੇ ਆਈਆਂ ਜਾਂ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ ਲੋਕਾਂ 'ਚ ਵੀ ਬਹੁਤ ਅਤਿਸ਼ਾ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਅਤੇ ਖੁਸ਼ੀਆਂ ਪ੍ਰਾਪਤ ਕਰੋ ਹਰਦਵਾਰ ਦੀ ਵੀ ਸਾਡੀ ਸਰਾਵ ਆ ਉੱਥੇ 35 ਤੋਂ 40 ਕਮਰੇ ਆ ਏਸੀ ਕਮਰੇ ਆ ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ ਉੱਥੇ ਦੁੱਧਾਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਰਾਵ ਆ ਬਹੁਤ ਅੱਛੀ ਵਿਵਸਥਾ ਆ ਆਪ ਉੱਥੇ ਜਾ ਸਕਦੇ ਹੋ ਰਹਿ ਸਕਦੇ ਹੋ ਹਰਦਵਾਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਤੇ ਜਾ ਸਕਦੇ ਹੋ ਇੰਨੀ ਗੱਲ ਕਰਦਾ ਹੋਇਆ ਆਪ ਨੂੰ ਤਾਂ ਸਾਰਿਆਂ ਦਾ ਮੈਂ ਅਤੀ ਧੰਵਾਦੀ ਹਾਂ ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ ਜੈ ਸ਼੍ਰੀ ਦੀ ਰਾਮ ਜੀ ਅੱਜ ਅਸੀਂ ਪਿੰਡ ਬਾਲਪਾਵਾ ਵਿਖੇ ਮੰਦਿਰ ਪਾਪਾ ਮਹਾਦਾਸ ਜੀ ਦਾ ਉੱਥੇ ਅਸੀਂ ਡੈਟਨੇਸ਼ਨ ਕੈਂਪ ਲਗਾਇਆ ਹੈ ਪ੍ਰਧਾਨ ਸਾਹਿਬ ਨੀਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਤੇ ਅੱਜ ਅਸੀਂ ਕੇਸ਼ੇ ਭਾਈ ਦੇ ਸਹੋਰ ਦੇ ਨਾਲ ਬਲੈਡ ਕੈਂਪ ਲਗਾਣੇ ਆ ਇੱਥੇ ਸਾਡਾ ਦੂਸਰਾ ਕੈਂਪ ਹੈ ਸਾਲ ਬਾਅਦ ਕੈਂਪ ਲੱਗਾ ਔਰ ਮਿਲਨੇ ਤੇ ਕੂਨ ਦਾ ਜੀ 3 ਤੋਂ 40 ਯੂਨਿਟ ਬਲੱਡ ਇਕੱਠਾ ਕਰ ਚੁੱਕੇ ਆ ਔਰ ਇਹ ਸਾਰਾ ਬਲੱਡ ਥੈਲਾਸੀਮੀ ਦੀ ਬਿਮਾਰੀ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ ਅਸੀਂ ਆਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਬਾਬਾ ਮਾ ਦਾ ਅਸੀਂ ਕਿਰਪਾ ਨਾਲ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਖੂਨਦਾਨ ਦਾ ਕੈਂਪ ਚੱਲਦਾ ਰਹੇ ਤਾਂ ਕਿ ਅਸੀਂ ਲੋੜਵੰਦ ਬੱਚਿਆਂ ਤੱਕ ਤੇ ਲੋੜਵੰਦ ਮਰੀਜ਼ਾਂ ਤੱਕ ਖੂਨ ਪਹੁੰਚਾ ਸਕੀਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਦਾ ਮੇਲਾ ਪਿੰਡ ਬਲਬਾਉ ਦੇ ਕੇ ਬਾਬਾ ਮਾ ਦਾ ਅਸੀਂ ਗੱਦੀ ਤੇ ਬਹੁਤ ਉਮੰਤਾ ਨਾਲ ਮਨਾਇਆ ਜਾ ਰਿਹਾ ਹੈ ਜਿਹਦੇ ਵਿੱਚ ਪ੍ਰਧਾਨ ਸ੍ਰੀ ਰਜਿੰਦਰ ਸਲਵਾਨ ਜੀ ਅਤੇ ਕੈਸ਼ੀਅਰ ਪਵਨ ਨਈਅਰ ਦੇ ਦੇਖ ਰਿਹਾ ਕਿ ਇੱਥੇ ਸਾਡੇ ਮੈਂਬਰ ਸਾਹਿਬ ਸ੍ਰੀ ਵਿਨੋਦ ਕੁਮਾਰ ਜੀ ਤੇ ਇਹਨਾਂ ਦੇ ਦੇਖ ਰਿਹਾ ਕਿ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਅਗਦਾ ਹਾਂ ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਦੇ ਭਾਵ ਨਾਲ ਰੱਬ ਦੇ ਹਨ ਔਰ ਆਪਣੀ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਹਨ ਜੈ ਸ਼੍ਰੀ ਰਾਮ ਜੀ ਅੱਜ ਇਹਨਾਂ ਨੇ ਬਲੱਡ ਕੈਂਪ ਲਗਾਇਆ ਸੀਗਾ ਅਸੀਂ ਅੱਗੇ ਵੀ ਟ੍ਰੇਡ ਕਰ ਰਹੇ ਸੀਗੇ ਤੇ ਕਰਦੇ ਰਹਿਣੇ ਆ ਤੇ ਬਲੱਡ ਡੋਨੇਟ ਕਰਨ ਕਰਨਾ ਚਾਹੀਦਾ ਵਾ ਤੇ ਹੁਣ ਬਹੁਤ ਵਧੀਆ ਲੱਗ ਰਿਹਾ ਕਿ ਥੈਲਸੀਮੀਆ ਵਾਸਤੇ ਇਹਨਾਂ ਨੇ ਗਰੁੱਪ ਬੱਚਿਆਂ ਵਾਸਤੇ ਗਰੁੱਪ ਲਗਾਇਆ ਸੀਗਾ ਕਹਿੰਦੇ ਬਲੱਡ ਡੋਨੇਟ ਲਈ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਾਨੇ ਆ ਕੇ ਬਲੱਡ ਡੋਨੇਟ ਕਰੀਏ ਮੈਂ ਡਾਕਟਰ ਜਗੇਸ਼ ਸ਼ਰਮਾ ਚੰਡੀਗੜ੍ਹੋਂ ਆਇਆ ਜੀ ਅਸੀਂ ਹਰ ਸਾਲ ਆਨੇ ਹੁੰਦੇ ਆ ਹਮਸਾ ਮਹੀਨੇ ਦੀ ਕਵਰੀ ਆਨੇ ਬਾਬਾ ਜਦੇ ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਅਚੀ ਚੀਜ਼ਾ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ ਐਂਡ ਸਭ ਤੋਂ ਵੱਡੀ ਗੱਲ ਕੀ ਹੈ ਖੂਨ ਦਾ ਦਾਨ ਜਿਹੜਾ ਮਹਾਦਾਨ ਉਹਦੇ ਵਾਸਤੇ ਇੱਕ ਐਫਰਟ ਇੱਥੇ ਕੀਤਾ ਗਿਆ ਵਾ ਐਂਡ ਆਈ ਬੀਲੀਵ ਕਿ 100 ਤੋਂ ਉੱਤੇ ਹੋਗੇ ਹੋਣਗੇ ਜੀ 40 40 ਹੋਏਗੇ ਚਲੋ ਬਹੁਤ ਅੱਛਾ ਲੱਗਾ ਜੀ ਥੈਂਕ ਯੂ ਅੰਕਲ ਦੀ ਬੇਟੀ ਨੇ ਵੀ ਬੈਟ ਨਹੀਂ ਕੀਤਾ ਅਸੀਂ ਇਹਨਾਂ ਦਾ ਆਇਆ ਇਹਨਾਂ ਦਾ ਬਹੁਤ ਬਹੁਤ ਵੈਲਕਮ ਕਰਦੇ ਆਂ ਔਰ ਪਰਮਾਤਮਾ ਦਾ ਤੰਦਰੁਸਤੀ ਬਖਸ਼ੇ ਮੈਂ ਮੈਂ ਸਾਲ ਜਿੱਦ ਇੱਕ ਵਾਰੀ ਜੂ ਕਰਦਾ ਜੀ